ਭਵਾਨੀਗੜ੍ਹ ਦੇ ਇੱਕ ਨਿੱਜੀ ਪ੍ਰਾਈਵੇਟ ਹਸਪਤਾਲ ਵਿੱਚ ਉਸ ਸਮੇਂ ਭਾਰੀ ਹੰਗਾਮਾ ਖੜਾ ਹੋ ਗਿਆ, ਜਦ ਇੱਕ ਮਰੀਜ਼ ਨਾਲ ਕਿਸਾਨੀ ਝੰਡੇ ਲੈ ਕੇ ਆਏ ਦਰਜਨ ਤੋਂ ਉੱਪਰ ਲੋਕਾਂ ਨੇ ਹਸਪਤਾਲ ਦੇ ਬਾਹਰ ਧਰਨਾ ਲਗਾ ਜ਼ੋਰਦਾਰ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਕਿਸਾਨ ਆਗੂਆਂ ਦਾ ਦੋਸ਼ ਸੀ ਕਿ ਇਸ ਹਸਪਤਾਲ ਦੇ ਡਾਕਟਰਾਂ ਵੱਲੋਂ ਮਰੀਜ਼ ਦਾ ਆਪਰੇਸ਼ਨ ਨਹੀਂ, ਸਗੋਂ ਸਾਡੇ ਮਰੀਜ਼ ਤੇ ਪ੍ਰੈਕਟੀਕਲ ਕਰਕੇ ਵੇਖਿਆ ਗਿਆ, ਜੋ ਫੇਲ ਸਾਬਿਤ ਹੋਇਆ ਤੇ ਮਰੀਜ਼ ਦੇ ਗੋਡਿਆਂ ਵਿੱਚ ਇਨਫੈਕਸ਼ਨ ਫੈਲ ਗਈ।
ਜਦੋਂ ਇਹਨੂੰ ਪੰਜਵੇਂ ਦਿਨ ਛੁੱਟੀ ਦਿੱਤੀ ਤਾਂ ਇੱਕ ਡ- ਗੋਡੇ ਦੇ ਟਾਂਕੇ ਰਸ ਰਹੇ ਤੇ। ਅੱਛਾ। ਤਾਂ ਇਹਨਾਂ ਨੂੰ ਕਿਹਾ ਵੀ ਬਾਈ, ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਦੋ ਤਿੰਨ ਦਿਨ ਤੇ ਚੌਥੇ ਨੂੰ ਫੇਰ ਆ ਜਾਓ, ਫੇਰ ਇਹ ਠੀਕ ਕਰ ਦਿਆਂਗੇ। ਤਾਂ ਚੌਥੇ ਨੂੰ ਇਹਨਾਂ ਤੋਂ ਫੇਰ ਦਾ ਸੱਤ ਹਜ਼ਾਰ ਦੀ ਦਵਾਈ ਲੈ ਕੇ ਇਹਨਾਂ ਨੂੰ ਮੋੜਤਾ। ਉਦੋਂ ਬਾਅਦ ਉਦੋਂ ਬਾਅਦ ਇਹ ਫੇਰ ਆਏ ਵੀ ਯਾਰ ਇਨਫੈਕਸ਼ਨ ਵੱਧ ਗਈ ਬੰਦਾ ਉਹ। ਫੇਰ ਇਹਨਾਂ ਨੇ ਵਿੱਚ ਬੰਦੇ ਪੈ ਕੇ ਇਹਨਾਂ ਨੇ ਕਹਿਤਾ ਵੀ ਦੁਬਾਰੇ ਆਪਰੇਸ਼ਨ ਕਰ ਦਿੰਦੇ ਆ। ਫੇਰ ਇਹਨਾਂ ਨੇ ਦੁਬਾਰੇ ਆਪਰੇਸ਼ਨ ਕਰਤਾ ਜੀ। ਦੁਬਾਰੇ ਆਪਰੇਸ਼ਨ ਫੇਰ ਨਹੀਂ ਸੈੱਟ ਆਇਆ। ਫੇਰ ਇਹਨਾਂ ਨੇ ਅਠਾਰਾਂ ਹਜ਼ਾਰ ਰੁਪਇਆ ਫੇਰ ਭਰਾ ਲਿਆ। ਫੇਰ ਭਰਾ ਕੇ ਉਦੋਂ ਬਾਅਦ ਸਾਡੇ ਸਾਰੇ ਬਿੱਲ ਨੇ, ਇਹਨੂੰ ਇਨਫੈਕਸ਼ਨ ਹੋ ਗਈ, ਇੱਕ ਖੂਨ ਇਹ ਚ ਅੱਠ ਗ੍ਰਾਮ ਰਹਿ ਗਿਆ। ਜਦੋਂ ਅਸੀਂ ਕਿਸੇ ਡਾਕਟਰ ਦੀ ਰਿਸ਼ਤੇਦਾਰ ਦੀ ਰਾਏ ਲਈ, ਉਹ ਕਹਿੰਦਾ ਇਹਨੂੰ ਮਾਰ ਲੋਗੇ, ਇਹਨੂੰ ਇਨਫੈਕਸ਼ਨ ਹੋ ਗਈ। ਤਾਂ ਅਸੀਂ ਝੋਨੇ ਦੀ ਫਸਲ ਵੱਢਣੀ ਤੇ ਇਕੱਲਾ ਸੀ ਬਾਈ, ਇਹ ਘਰੇ ਲੈ ਗਿਆ। ਪੱਚੀ ਤਰੀਕ ਨੂੰ ਇਹ ਜਮਾ ਗੁੰਮ ਹੋ ਕੇ ਡਿੱਪਿਆ, ਤਾਂ ਇਹਦੇ ਡੇਢ ਲੱਖ ਰੁਪਈਆ ਫੇਰ ਲੱਗ ਗਿਆ ਸੰਗਰੂਰ ਜਾ ਕੇ, ਉਹਦੇ ਸਾਡੇ ਲਵੇ ਬਿੱਲ ਨੇ। ਫੇਰ ਅਸੀਂ ਇਹਨੂੰ ਮਿਲਦੇ ਰਹੇ ਵੀ ਡਾਕਟਰ ਸਾਹਿਬ, ਸਾਡੇ ਯਾਰ ਖਰਚ ਹੋਈ ਜਾਂਦਾ ਹੈ, ਸਾਡੇ ਪਰਿਵਾਰ ਤੇ ਟੈਨਸ਼ਨ ਹੈ, ਵੀ ਤੂੰ ਸਾਡੇ ਜਿਹੜੀ ਰਕਮ ਹੈ ਇਹਨੂੰ ਮਤਲਬ ਮੋੜ ਦੇ। ਬਿਲਕੁਲ ਇਹਨਾਂ ਨੂੰ ਮੂਰਖ ਬਣਾ ਕੇ ਮੋੜਦਾ ਰਿਹਾ ਜੀ। ਜੇ ਵੀ ਕੱਲ ਵੀ ਅਸੀਂ ਮਰੇ ਪਿਆ, ਪਰ ਅਸੀਂ ਮਰੇ ਪਿਆ, ਅਸੀਂ ਮਰਨ ਕਿਨਾਰੇ ਆ ਜੀ। ਅਸੀਂ ਮਰੀਜ਼ ਨੂੰ ਉਰੇ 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 ਉਹ ਕਰਾਂਗੇ।
ਹਾਲ ਤਾਂ ਇਹਨਾਂ ਨੇ ਕੋਈ ਗੋਡਿਆਂ ਦਾ ਆਪਰੇਸ਼ਨ ਨਹੀਂ ਕਰਿਆ ਜੀ। ਪਹਿਲਾਂ ਸਾਡੇ ਮਰੀਜ਼ ਦਾ ਪਹਿਲੀ ਗੇਲ ਗੋਡਿਆਂ ਦਾ ਆਪਰੇਸ਼ਨ ਕਰਿਆ ਜੀ ਉਰੇ।
ਆਪਰੇਸ਼ਨ ਕੀ ਕਰਿਆ ਜੀ, ਪ੍ਰੈਕਟੀਕਲ ਕਰਿਆ ਜੀ ਇਹਨਾਂ ਨੇ। ਦੋ ਗੋਡੇ ਪਵਾਏ ਨੇ, ਦੋਨਾਂ ਦਾ ਦੁਬਾਰੇ ਦੁਬਾਰੇ ਆਪਰੇਸ਼ਨ ਕਰਤਾ ਜੀ ਇਹਨਾਂ ਨੇ।
ਦੂਜੇ ਪਾਸੇ ਹਸਪਤਾਲ ਦੇ ਡਾਕਟਰ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਇੱਥੇ ਸਾਡੇ ਕੋਲ ਮਰੀਜ਼ ਆਏ ਸੀ ਜੀ ਗੋਡਿਆਂ ਦੀ ਪ੍ਰੋਬਲਮ ਨਾਲ, ਮਿਸਟਰ ਹਰਜਿੰਦਰ ਸਿੰਘ, ਤੇ ਚਾਰ ਅਕਤੂਬਰ ਨੂੰ ਇਹਨਾਂ ਨੂੰ ਆਪਾਂ ਐਡਮਿਟ ਕਰਕੇ ਪੰਜ ਅਕਤੂਬਰ ਦੋ ਹਜ਼ਾਰ ਚੌਵੀ ਦੇ ਇਹਨਾਂ ਦੋਨੋਂ ਗੋਡੇ ਦਾ ਆਪਰੇਸ਼ਨ ਕੀਤਾ ਸੀਗਾ। ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਚਾਰ ਪੰਜ ਦਿਨ ਤੋਂ ਬਾਅਦ ਇਹਨਾਂ ਨੂੰ ਘਰੇ ਛੁੱਟੀ ਕਰਕੇ ਭੇਜਤਾ ਸੀਗਾ ਤੇ ਫਾਲੋ ਅਪ ਤੇ ਆਉਂਦੇ ਰਹੇ ਸਾਡੇ ਕੋਲ। ਤੇ ਫਾਲੋ ਅਪ ਤੇ ਇਹਨਾਂ ਦੇ ਇੱਕ ਗੋਡੇ ਚੋਂ ਥੋੜਾ ਜਿਹਾ ਮਤਲਬ ਰੇਸ਼ਾ ਵਗ ਰਿਹਾ ਸੀ, ਰੇਸ਼ਾ ਵੀ ਨਹੀਂ, ਥੋੜਾ ਜਿਹਾ ਪਾਣੀ ਦਾ, ਮਤਲਬ ਖੂਨ ਦਾ ਜਾਂ ਪਾਣੀ ਦਾ ਬਹਾਵ ਆ ਰਿਹਾ ਸੀ, ਰਸਾਵ ਆ ਰਿਹਾ ਸੀਗਾ। ਤੇ ਆਪਾਂ ਇਹਨਾਂ ਨੂੰ ਪਹਿਲਾਂ ਐਂਟੀਬਾਇਓਟਿਕ ਦਵਾਈਆਂ ਦੇ ਕੇ ਕੋਸ਼ਿਸ਼ ਕੀਤੀ ਕਿ ਉਹ ਠੀਕ ਹੋ ਜਾਏ, ਤੇ ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਕਿ ਇਹ ਥੋੜੀ ਗੋਡੇ ਦੀ ਸਫਾਈ ਕਰਨੀ ਪੈਣੀ ਹੈ। ਤੇ ਆਪਾਂ ਫਿਰ ਉਹਨਾਂ ਨੂੰ ਦੁਬਾਰਾ ਦੁਬਾਰਾ ਆਪਰੇਟ ਕਰਕੇ ਉਹ ਗੋਡੇ ਦੀ ਸਫਾਈ ਕੀਤੀ ਹੈ ਤੇ ਉਸ ਤੋਂ ਬਾਅਦ ਉਹ ਹੁਣ ਇਨਫੈਕਸ਼ਨ ਬਿਲਕੁਲ ਠੀਕ ਹੈ ਜੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।